ਅੰਮ੍ਰਿਤਸਰ ਯੂਥ ਕਾਂਗਰਸ ਦੇ ਚੌਂਹਠਵੇਂ ਸਥਾਪਨਾ ਦਿਵਸ ਮੌਕੇ ਹਲਕਾ ਉੱਤਰੀ ਦੇ ਯੂਥ ਪ੍ਰਧਾਨ ਗੁਰਕਰਨ ਸਿੰਘ ਸਚਦੇਵਾ ਵੱਲੋਂ ਬੂਟੇ ਵੰਡੇ ਗਏ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੈਂ ਗੁਰਕਰਨ ਸਿੰਘ ਸਚਦੇਵਾ, ਹਲਕਾ ਨਾਰਥ ਯੂਥ ਕਾਂਗਰਸ ਦਾ ਪ੍ਰਧਾਨ ਹਾਂ। ਮੈਂ ਅੱਜ ਸਾਡੇ A I Y A Y C ਤੋਂ ਚੌਂਹਠਵੇਂ ਸਥਾਪਨਾ ਦਿਵਸ ਦੀ ਯੂਥ ਕਾਂਗਰਸ ਦਾ ਸਾਡਾ ਅੱਜ ਹੈਗਾ ਸੀ ਦਿਵਸ ਹੈ, ਨੌਂ ਅਗਸਤ ਨੂੰ ਮਨਾਇਆ ਜਾਂਦਾ ਹਰ ਸਾਲ। ਚੌਂਹਠਵੇਂ ਦਿਵਸ ਤੇ ਸਾਡੀ ਆਈ ਵਾਈ ਸੀ ਟੀਮ ਵੱਲੋਂ ਸਾਨੂੰ ਉਪਰਾਲਾ ਦਿੱਤਾ ਗਿਆ ਸੀ ਕਿ ਹਰ ਘਰ ਬੂਟਾ ਵੰਡਿਆ ਜਾਵੇ, ਬੂਟਿਆਂ ਦਾ ਲੰਗਰ ਲਗਾਇਆ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਬੂਟਿਆਂ ਤੋਂ ਇਨਵਾਇਰਨਮੈਂਟ ਸੇਫ ਕੀਤਾ ਜਾਵੇ। ਤੇ ਅਸੀਂ ਉਸੇ ਉਪਰਾਲੇ ਤਹਿਤ ਅੱਜ ਲਾਰੈਂਸ ਰੋਡ ਅੰਮ੍ਰਿਤਸਰ ਹਲਕਾ ਨਾਰਥ ਦੇ ਅਧੀਨ ਆਉਂਦੇ ਚੌਂਕ ਦੇ ਵਿੱਚ ਲੋਕਾਂ ਨੂੰ ਬੂਟੇ ਫ੍ਰੀ ਵੰਡਾਂਗੇ ਔਰ ਬੂਟਿਆਂ ਦਾ ਲੰਗਰ ਸਮੇਤ ਉਹਨਾਂ ਨੂੰ ਜਾਗਰੂਕ ਕਰਾਂਗੇ ਕਿ ਜਿਵੇਂ ਮਾਵਾਂ ਪੁੱਤ ਪਾਲਦੀਆਂ, ਇਸ ਤਰ੍ਹਾਂ ਇਹ ਬੂਟਿਆਂ ਨੂੰ ਪਾਲ ਕੇ ਅਗਲਾ ਜੀਵਨ ਜਿਹੜਾ ਅਗਲਾ ਹੋਰ ਅਗਲੀ ਅਗਲੀ ਤੋਂ ਅਗਲੀ ਪੀੜ੍ਹੀ ਹੈ, ਉਹਨੂੰ ਸੁਰੱਖਿਅਤ ਕੀਤਾ ਜਾ ਸਕਦਾ ਹੈ। ਜਿਵੇਂ ਕਰੋਨਾ ਦੇ ਵਿੱਚ ਵੀ ਅਸੀਂ ਦੇਖਿਆ, ਮਹਾਂਮਾਰੀ ਦੇ ਦੌਰਾਨ ਵੀ ਆਕਸੀਜਨ ਦੀ ਬੜੀ ਘਾਟ ਰਹੀ, ਇੱਕ ਮਾਡਰਨਾਈਜੇਸ਼ਨ ਦੇ ਕਾਰਨ ਵੀ ਬੜੀ ਘਾਟ ਹੈ ਕਿ ਲੋਕੀ ਰੁੱਖ ਜ਼ਿਆਦਾ ਕੱਟਦੇ ਨੇ ਤੇ ਲਾਉਂਦੇ ਘੱਟ ਨੇ। ਉਸੇ ਜਾਗਰੂਕਤਾ ਲਹਿਰ ਦੇ ਅਸੀਂ ਕਾਂਗਰਸ, ਯੂਥ ਕਾਂਗਰਸ ਸਾਰਾ ਅਸੀਂ ਦ੍ਰਿੜ ਨਿਸ਼ਚੇ ਕਰਕੇ ਇੱਕ ਇੱਕ ਘਰ ਬੂਟਾ ਲਾਉਣ ਦੇ ਹਰ ਬੰਦੇ ਨੂੰ ਕਹਿੰਦੇ ਕਿ ਇੱਕ ਇੱਕ ਬੂਟਾ ਵੀ ਲਾਇਆ ਜਾਏ ਤੇ ਅਗਲੇ ਪੰਜ ਸਾਲ ਨੂੰ ਇਹ ਪੰਜਾਬ ਫਿਰ ਹਰਿਆ ਭਰਿਆ ਪੰਜਾਬ ਨਜ਼ਰ ਆਵੇ।
ਕਿੰਨੇ ਸਾਲਾਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ?
ਇਹ ਜੀ ਤਕਰੀਬਨ ਲਗਾਤਾਰ ਕੀਤਾ ਜਾ ਰਿਹਾ। ਜੇ ਮੈਂ ਆਪਣੀ ਇੰਡੀਵਿਜੂਅਲੀ ਗੱਲ ਕਰਾਂ, ਮੈਂ ਅੱਗੇ ਵੀ ਕੱਲ੍ਹ ਵੀ ਕਰਕੇ ਆਇਆ, ਸਵੇਰੇ ਵੀ ਕਰਕੇ ਆਇਆ, ਹੋਰ ਵੀ ਪਿਛਲੇ ਸਾਲ ਹਰ ਸਾਲ ਕੁਛ ਨਾ ਕੁਛ ਮੁਹਿੰਮ ਚਲਾਉਂਦੇ ਰਹਿੰਦੇ ਹਾਂ ਅਸੀਂ। ਤੇ ਇਸ ਵਾਰੀ ਯੂਥ ਕਾਂਗਰਸ ਆਈ ਵਾਈ ਸੀ ਤੋਂ ਵੱਲੋਂ ਸਾਨੂੰ ਹਾਈ ਕਮਾਂਡ ਤੋਂ ਨਿਰਦੇਸ਼ ਹੋਇਆ ਸੀ ਤੇ ਅਸੀਂ ਉਹਨੂੰ ਕੈਂਪ ਵਜੋਂ ਬੂਟਿਆਂ ਦਾ ਸਪੈਸ਼ਲ ਲੰਗਰ ਲਗਾਇਆ ਜਾ ਰਿਹਾ ਔਰ ਨਾਲ ਜਾਗਰੂਕਤਾ ਲਹਿਰ ਚਲਾਈ ਜਾ ਰਹੀ।
ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤਕਰੀਬਨ ਸ਼ਹਿਰ ਦੀ ਜਿਹੜੀ ਸਮਾਜ ਸੇਵਾ, ਜਿਹੜੇ ਲੋਕੀ ਕੁਦਰਤ ਨੂੰ ਪਿਆਰ ਕਰਦੇ ਆ, ਜ਼ਮੀਨ ਨੂੰ ਪਿਆਰ ਕਰਦੇ ਆ, ਲੋਕਾਂ ਨੂੰ ਪਿਆਰ ਕਰਦੇ ਆ, ਸਾਰੇ ਆਲਰੇਡੀ ਇਹ ਕਰ ਰਹੇ ਨੇ ਔਰ ਮੈਂ ਉਹਨਾਂ ਦਾ ਧੰਨਵਾਦ ਹੀ ਧੰਨਵਾਦ ਕਰਦਾ ਕਿ ਇਹ ਮੁਹਿੰਮ ਨੂੰ, ਲੜੀ ਨੂੰ ਤੋੜਿਆ ਨਾ ਜਾਵੇ। ਹਰ ਸਾਲ ਹਰ ਮਹੀਨੇ ਕੁਛ ਨਾ ਕੁਛ ਬੂਟੇ, ਇਹ ਹੁਣ ਸੀਜ਼ਨ ਚੱਲ ਰਿਹਾ ਬੂਟੇ ਲਗਾਉਣ ਦਾ, ਫਿਰ ਬਾਅਦ 'ਚ ਇਹਨੂੰ ਸੇਵਾ ਸੰਭਾਲ ਦਾ ਵੀ ਕੀਤਾ ਜਾਵੇ, ਇਹਦੇ 'ਤੇ ਕਵਰ ਵੀ ਕੀਤਾ ਜਾਵੇ, ਇਹਨੂੰ ਰੁੱਖ ਨੂੰ ਸੇਫਟੀ ਗਾਰਡ ਵੀ ਦਿੱਤਾ ਜਾਵੇ। ਇਹ ਨਾ ਹੋਏ ਕਿ ਅੱਜ ਆਪਾਂ ਲੈ ਕੇ ਚੱਲ ਜਾਈਏ ਤੇ ਮੁੜ ਕੇ ਆਪਾਂ ਸੁੱਟ ਦਈਏ, ਇਹੋ ਜਿਹਾ ਨਾ ਚੱਲੇ। ਔਰ ਜਿਹੜੀ ਐਨ ਜੀ ਓਜ਼ ਨੇ ਜਿਹੜੀਆਂ ਕਰ ਰਹੀਆਂ ਏ, ਤਕਰੀਬਨ ਉਹ ਐਨ ਜੀ ਓਜ਼ ਬਹੁਤ ਹੀ ਸਕਸ਼ਮ ਲੋਕਾਂ ਦੀ ਹੈ ਤੇ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਲਈ ਕੋਈ ਸੇਵਾ ਹੋਏ, ਅਸੀਂ ਹਾਜ਼ਰ ਹਾਂ। ਤੇ ਜੇ ਤੁਹਾਡੀ ਤੁਸੀਂ ਜਿੱਥੇ ਬੂਟੇ ਲਗਾਏ ਆ, ਦਿੱਤੇ ਨੇ, ਉਹਨੂੰ ਸੁਰੱਖਿਅਤ ਜ਼ਰੂਰ ਵੇਖਿਆ ਜਾਵੇ ਕਿ ਉਹ ਸੁਰੱਖਿਅਤ ਨੇ, ਕਿਤੇ ਟੁੱਟ ਤੇ ਨਹੀਂ ਗਏ, ਕਿਸੇ ਨੇ ਜਾਣਬੁੱਝ ਕੇ ਡਿਸਟਰੋਏ ਤੇ ਨਹੀਂ ਕਰ ਦਿੱਤੇ ਜਾਂ ਕੁਦਰਤੀ ਮੀਂਹ ਹਨੇਰੀ ਦੇ ਕਾਰਨ ਉਹ ਟੁੱਟ ਤੇ ਨਹੀਂ ਗਏ। ਤੇ ਜੇ ਟੁੱਟ ਗਏ ਨੇ ਤੇ ਹੋਰ ਵਧਾ ਵੱਧ ਚੜ੍ਹ ਕੇ ਅਸੀਂ ਹਰ ਸਾਲ, ਹਰ ਮਹੀਨੇ, ਹਰ ਦਿਨ ਵੱਧ ਤੋਂ ਵੱਧ ਲਗਾਈਏ।
ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਪਾਣੀ ਵੀ ਜਿਹੜਾ ਦਿਨ ਬਰ ਦਿਨ ਥੱਲੇ ਜਾ ਰਿਹਾ ਹੈਗਾ, ਤਾਂ ਗਰਮੀ ਦਾ ਵੀ ਜਿਹੜਾ ਪਾਰਾ ਇੰਨਾ ਵੱਧ ਰਿਹਾ ਹੈਗਾ, ਪੰਜਾਹ ਡਿਗਰੀ ਤੱਕ ਜਿਹੜਾ ਤਾਪਮਾਨ ਚਲੇ ਜਾਂਦਾ ਆਪਣੇ।
ਇਹ ਸਾਰਾ ਕੁਝ ਸਿਸਟਮ ਦੇ ਨਾਲ ਹੈ। ਇੱਕ ਸਾਈਕਲ ਬਣਿਆ ਹੋਇਆ, ਕੁਦਰਤੀ ਸਾਈਕਲ ਹੈਗਾ ਏ, ਉਹ ਸਾਈਕਲ ਨੂੰ ਅਸੀਂ ਤੋੜ ਦਿੰਦੇ ਹਾਂ। ਅਸੀਂ ਮਾਡਰਨਾਈਜੇਸ਼ਨ, ਬਿਲਡਿੰਗਾਂ ਉੱਚੀਆਂ ਖੜੀਆਂ ਕਰ ਲਈਆਂ, ਅਸੀਂ ਸਾਰੇ ਬੰਨੇ ਕਮਰਸ਼ੀਅਲੀ ਘਰ ਬਹੁਤ ਵੱਡੇ ਵੱਡੇ ਬਣਾਉਣਾ ਚਾਹੁੰਦੇ ਹਾਂ, ਪਰ ਉਹਨੂੰ ਧਰਤੀ ਦੀ ਸੇਵਾ ਕੌਣ ਕਰਨਾ ਚਾਹੁੰਦਾ ਏ? ਅਸੀਂ ਜਿੱਦਾਂ ਕੁਝ ਹਲਕੇ ਪੰਜਾਬ ਦੇ ਜਿਹੜੇ ਕੈਂਸਰ ਪੀੜਤ ਹੋ ਗਏ ਨੇ, ਸਾਡੇ ਵੀ ਧਰਤੀ ਤੇ ਪਾਣੀ ਹੇਠਲਾ ਚਲ ਗਿਆ। ਜਦੋਂ ਅਸੀਂ ਉਹਨੂੰ ਕੁਦਰਤੀ ਬਚਾਵਾਂਗੇ ਨਹੀਂ, ਇਹ ਇੱਕ ਬੂਟਾ ਹੈ ਜਿਹੜੇ ਪਾਣੀ ਨੂੰ ਬਚਾਉਂਦੇ ਵੀ ਨੇ, ਜਿਹੜੇ ਸਵੇਰੇ ਆਕਸੀਜਨ ਦਿੰਦੇ ਤੇ ਰਾਤੀ ਕਾਰਬਨ ਡਾਈਆਕਸਾਈਡ। ਇਹ ਹਰ ਇੱਕ ਚੀਜ਼ ਦੀ ਸਾਡੀ ਮਹੱਤਵਤਾ, ਇਹਨੂੰ ਬੂਟੇ ਦੀ ਮਹੱਤਵਤਾ ਸਮਝਣੀ ਚਾਹੀਦੀ ਆ। ਔਰ ਮੇਰੇ ਖਿਆਲ ਨਾਲ ਅੱਜ ਜੇ ਆਪਾਂ ਜਾਗਰੂਕਤਾ ਕਰ ਰਹੇ ਹਾਂ ਤੇ ਪ੍ਰਮਾਤਮਾ ਸਾਨੂੰ ਇੰਨਾ ਸਕਸ਼ਮ ਬਣਾਏ ਕਿ ਹਰ ਦਿਨ, ਹਰ ਸਾਲ ਆਪਾਂ ਇਹਨੂੰ ਵਧਾਉਂਦੇ ਰਹੀਏ।